ਕੋਈ ਸਾਲਾ ਡੰਡ ਲਾਈ ਫਿਰਦਾ, ਕੋਈ ਫੋਨ ਚੱਕ ਕੇ ਤੁਰਿਆ ਫਿਰਦਾ, ਆਹ ਦੇਖ ਲੈ ਤੜਕਾ ਲਾਈ ਜਾਂਦਾ। ਉਹ ਲੰਘ ਜਾ ਪਰੇ ਯਾਰ, ਆਟਾ ਮੰਗ ਕੇ ਲਿਆ ਹੋਇਆ ਪਲੇਥਣ ਵਾਸਤੇ।
ਅੱਜ ਬਾਈ ਆਟਾ ਮੁੱਕ ਗਿਆ ਸਾਡੇ ਕੋਲ, ਜਿਹੜਾ ਸੀਗਾ ਸਾਰਾ ਗੁੰਨ ਲਿਆ, ਪੜੇਤਨ ਵਾਸਤੇ ਵੀ ਆਟਾ ਨਹੀਂ ਬਚਿਆ। ਹੱਥ ਦਿਖਾਈ ਮਾੜੇ ਜੇ, ਆਟੇ ਵਾਲੇ ਹੱਥ ਹਰਪਾਲ ਉਵੇਂ ਲਈ ਫਿਰਦਾ। 11:15 ਹੋ ਗਏ ਬਾਈ ਤੇ ਪੜੇਥਨ ਹੈ ਨਹੀਂ ਸੀਗਾ, ਰੋਟੀਆਂ ਬਣਦੀਆਂ ਨਹੀਂ ਸੀ ਤੇ ਉਹ ਉਥੋਂ ਢਾਬੇ ਵਾਲੇ ਵਿਚਾਰਿਆਂ ਤੋਂ ਲੈ ਕੇ ਆਏ ਆ ਥੋੜਾ ਜਿਹਾ ਆਟਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਸਾਡੀ ਗੁੱਡ ਮਾਰਨਿੰਗ ਜੀ ਇੱਥੇ ਆਉਂਦੀ ਹੈਗੀ ਜਿੱਥੇ ਅਸੀਂ ਮਿਹਨਤ ਲਾਉਣ ਆਉਂਦੇ ਹੈਗੇ। ਤੇ ਅੱਜ ਮੈਂ ਤੇ ਭੁੱਲਰ ਅਸੀਂ ਦੋਨੇ ਹੀ ਆਏ ਹੈਗੇ। ਹਰਪਾਲ ਤਾਂ ਸੁੱਤਾ ਪਿਆਗਾ, ਬਾਹਲਾ ਅਸੀਂ ਵੀ ਨਹੀਂ ਠਾਇਆ ਤੇ ਉੱਠਿਆ ਵੀ ਨਹੀਂ ਉਹ। ਇੱਕ ਦੋ ਵਾਰੀ ਕਿਹਾ ਪਿਆ ਰਿਹਾ, ਮੈਂ ਕਿਹਾ ਤੂੰ ਪਿਆ ਹੀ ਰਹਿ ਹੁਣ, ਕਿਉਂਕਿ ਇਹ ਚਾਅ ਵੀ ਦੋ ਤਿੰਨ ਦਿਨ ਹੀ ਹੁੰਦਾ ਨਾ ਆਉਣ ਦਾ। ਭੁੱਲਰ, ਤੈਨੂੰ ਵੀ ਨਹੀਂ ਕਿਤੇ ਦੋ ਤਿੰਨ ਦਿਨ ਹੀ ਰਹੇ।
ਨਾ ਬਾਬੇ।
ਹੈ?
ਨਹੀਂ, ਨਹੀਂ।
ਪੱਕੀ ਗੱਲ ਹੈ?
ਆਹ ਸਰੀਰ ਦੇਖ।
ਹੈਂ?
ਕੀ ਭੈਣ।
ਸਰੀਰ ਦੇਖੋ ਤੁਸੀਂ ਮੁੰਡੇ ਦਾ, ਜਿਵੇਂ ਮਗਰ ਕੰਨ ਉਹਦੇ ਨਾਲ ਦਾ ਹੀ ਹੈਗਾ। ਇੱਕ ਤਾਂ ਸਾਡੇ ਕੋਲ ਜੀ ਇੱਥੇ ਟਾਇਰ ਅਸੀਂ ਇਹ ਲਾਉਣੇ ਹੁੰਦੇ ਆ ਤੇ ਆਹ ਡੰਡ ਲਾਉਣੇ ਆ, ਇੱਕ ਉਹ ਟਾਇਰ ਪਿਆਗਾ, ਇੱਕ ਉਹ ਸੁਹਾਗਾ ਜਿਹਾ। ਬਸ ਚਾਰ ਪੰਜ ਸੰਦ ਹੀ ਆ ਸਾਡੇ ਕੋਲੇ ਜਿਹੜੇ ਮਿਹਨਤ ਕਰਨ ਵਾਲੇ ਹੈਗੇ। ਬਸ ਠੀਕ ਆ, ਉਹ ਜਿੰਨੀ ਕੁ ਮਤਲਬ ਕਿ ਖੁਰਾਕ ਹੈਗੀ ਉਸ ਹਿਸਾਬ ਨਾਲ ਉਨੀ ਕੁ ਮਿਹਨਤ ਇੱਥੇ ਲੱਗ ਜਾਂਦੀ ਆ, ਵਧੀਆ ਹੈਗੀ। ਉਹ ਬੱਲੇ ਚੋਬਰ ਉੱਠੇ ਨਹੀਂ ਅਜੇ? ਨਹੀਂ ਸੀ ਬਾ, ਸਾਲਿਆਂ ਨੇ ਕਿਵੇਂ ਬਰਫ਼ ਜਮਾਈ ਐ। ਮੈਂ ਤੈਨੂੰ ਕਰ ਬੰਦ। ਆਂਟੀ ਦੀ ਕੁੜੀ ਦਾ ਸੀਗਾ ਜੀ ਬਰਥਡੇ ਤੇ ਅਸੀਂ ਇਹਦੇ ਚ ਕੇਕ ਲੈ ਕੇ ਗਏ ਸੀ। ਆ ਲਓ ਆਂਟੀ ਜੀ, ਕਾਪੀ ਚੋਂ 50 ਰੁਪਏ ਕੱਟ ਦਿਓ, ਠੀਕ ਹੈ। ਸੋਨੂੰ ਦੱਸ ਦਈਏ ਬਾਈ, ਇੱਕ ਉਹ ਦੁਨੀਆ ਜਹਾਨ ਦੀ ਗੰਦ, ਇੱਕ ਆਈਟਮ ਹੋ ਤੀਜੀ ਜਾਂਦੀ ਜਿਹੜੀ। ਹਰਪਾਲ ਤਾਂ ਵਗ ਗਿਆ ਕੰਮ ਤੇ, ਸ਼ਕਲ ਉਹਦੀ ਤੁਹਾਨੂੰ ਹੱਥ ਨੇ ਦਿਖਾਵਾਂਗੇ। ਇੱਕ ਉਹ ਬੰਦਾ ਵੀ ਐਡ ਹੋ ਗਿਆ ਜਿਹੜਾ ਸਾਰਿਆਂ ਨਾਲੋਂ ਵੱਡਾ ਗੱਪੀ ਆਊਟਲੈਟ ਦੇ ਵਿੱਚੋਂ, ਇਹ ਸਾਡੇ ਨਾਲ ਆ ਗਿਆ ਕਮਰੇ 'ਚ। ਏ ਕਤੀੜੇ ਦੇਖ। ਤੇ ਆ ਭੁੱਲਰ ਸਾਹਿਬ ਨੇ ਸੁੱਖ ਨਾਲ ਕੱਪੜੇ ਚੇਂਜ ਕੀਤੇ ਅੱਜ, ਜਿੱਦਾਂ ਦਾ ਰਹਿਣ ਲੱਗਿਆਗਾ। ਆਪਣਾ ਬੰਦਾ ਬਾਈ ਮਾਲ 'ਚ ਗਵਾਚਿਆ ਫਿਰਦਾਗਾ ਤੁਹਾਡੀ ਭੈਣ ਨੂੰ। ਓ ਹੋ ਹੋ ਹੋ, ਓ ਸੱਜਣਾ, ਕੀ ਹਾਲ ਹੈ ਦੋਸਤਾ? ਹੈਂ? ਅੱਜ ਕਹਿੰਦੇ ਨਾਈਟ ਲੱਗਣੀ ਆ। ਹੈਂ? ਤੇਰੇ ਤੋਂ ਨਹੀਂ ਲੱਗਣੀ? ਚਿੱਤ ਤਾਂ ਮੇਰਾ ਵੀ ਨਹੀਂ ਕਰਦਾ, ਕੀ ਕਰਗੇ, ਮੈਂ ਜ਼ੁਕਾਮ ਜ਼ੁਕੂਮ ਲੱਗਿਆ ਪਿਆ ਵਾ। ਨਲੀਆਂ ਮੇਰੀਆਂ ਵੀ ਨਿਕਲੀ ਜਾਂਦੀਆਂ। ਬਾਈ ਮਾਲ ਨਾ ਦਿਮਾਗ ਨਾ ਖਰਾਬ ਕਰ ਰੱਖਿਆ। ਦੇਖਿਓ, ਜਿੰਨਾ ਇੱਥੇ ਖਲਾਰਾ ਉਨਾ ਹੀ ਥੱਲੇ ਫੀਲਡ 'ਚ ਖਲਾਰਾ ਹੈਗਾ, ਜਿੰਨਾ ਇੱਥੇ ਹੈਗਾ ਉਨਾ ਹੀ ਥੱਲੇ ਆ ਕੰਮ। ਭੁੱਲਰਾ।
ਇਹਨੂੰ ਸਟਰਗਲ ਨਹੀਂ ਕਹਿੰਦੇ, ਇਹਨੂੰ ਕਹਿੰਦੇ ਕਾਹਨੂੰ ਮੈਂ ਤਾਂ ਮੇਰੇ ਮੂੰਹ ਤੇ ਹੋਰ ਕਹਾਉਣਾਗਾ। ਲੋ ਬਾਬੇ ਸ਼ੁਕਰ ਆ, ਕਹਿੰਦੇ ਅੱਜ ਅਸੀਂ ਨਾਈਟ ਤੋਂ ਬਚ ਗਏ, ਮੈਂ ਤੇ ਭੁੱਲਰ। ਨਹੀਂ ਜਾਨ ਕਸੂਤੀ ਫਸ ਜਾਣੀ ਸੀ। 2-3 ਦਿਨ ਨਾ ਸਾਡਾ ਸਰੀਰ ਸੈੱਟ ਹੀ ਨਹੀਂ ਆਉਂਦਾ ਇਹ ਤੋਂ ਬਾਅਦ, ਰਾਤ ਨੂੰ ਕੰਮ ਕਰਨ ਤੋਂ ਬਾਅਦ। ਸਟੋਰ ਤੇ ਕੰਮ ਬਾਹਲਾ ਹੁੰਦਾਗਾ। ਤੇ ਟਿੰਡ ਫੌੜੀ ਆਪਾਂ ਕੱਢ ਲਈ ਬਾਹਰ। ਤੇ ਇਹ ਤੋਂ ਬਾਅਦ ਅੱਜ ਬਣੂਗਾ ਭੁੱਲਰਾ ਕੱਦੂ।
ਅੱਜ ਕਹਿੰਦੇ ਬਣੇਗਾ ਸਰਦਾਰ ਜੀ ਕੇ ਘਰ ਪੇ ਕੱਦੂ।
ਕੱਦੂ ਬਣੂਗਾ ਤੇ ਜਿਹੜਾ ਚਾਚੇ ਘਰ ਦਾ।
ਇਨਕਲਾਬ ਜਿੰਦਾਬਾਦ।
ਤੇ ਉਹ ਬੰਦਾ ਬਈ ਉਹ ਸਿਰੇ ਦਾ, ਤੁਹਾਨੂੰ ਪਤਾ ਹੀ ਆ ਜਿਹੜਾ
ਸਿਰੇ ਦਾ ਖੱਚ।
ਐ।
ਉਹ ਖੱਲੀਆਂ ਪਵਾ ਲਈਆਂ ਭਰਾਵਾ।
ਐ ਰਾਤ ਭੈਣ ਚੋ ਇੰਨਾ ਜ਼ੋਰ ਲਾ ਲਾ ਕੇ ਪਾਦਾਂ ਵਾਲੀ ਮਸ਼ੀਨ ਪਾੜ ਲਈ ਇਹਨੇ ਆਪਦੀ।
ਓ ਬਿੱਟੂ।
ਰਾਤ ਭੈਣ ਚੋ ਅੱਧਾ ਪਰਫਿਊਮ ਛਿੜਕਣਾ ਪਿਆ ਮੈਨੂੰ ਇਹ ਤੇ, ਜਿਹੜਾ ਨਵਾਂ ਲੈ ਕੇ ਆਇਆ ਜੇ ਮੈਂ ਯੂਜ਼ ਵੀ ਨਹੀਂ ਕੀਤਾ ਸੀ ਆ।
ਬਾਬਾ ਟੈਟੂ ਕਿੰਨੇ ਦਾ ਬਣਾਇਆ ਓਏ?
ਬਾਬੇ ਤੇਰਾ ਟੈਟੂ ਸਿਰਾ ਯਾਰ।
ਹੈ ਸੱਚੀ ਦੱਸ ਕਿੰਨੇ ਦਾ ਬਣਾਇਆ?
ਹੋਰ ਸੱਚੀ ਦੱਸੀ ਭੈਣ
11,000।
11,000 ਦਾ। ਭਾਈ ਇਹੀ ਬੰਦਾ ਇਹੀ ਟੈਟੂ ਨਾਲ ਮੈਂ ਤੜਕੇ ਨਾ ਐਰੋ ਦੇ ਸਟੋਰ ਤੇ ਪੋਚਾ ਮਾਰਦਾ ਦਿਖਾਊਂਗਾ ਤੁਹਾਨੂੰ।
ਬੇਬੇ ਤੇ ਪੋਚਾ ਮਾਰਦਾ ਬੇਬੇ ਦੇ ਭੈਣ ਚ ਬੱਠਲ ਚੱਕ ਚੱਕ ਕੇ ਸਾਲੇ ਕੱਲਾ ਭੱਜ ਖੜੀਆਂ ਭੈਣ ਚ ਉਹਦਾ 11,000 ਦਾ ਟੈਟੂ ਬਣਵਾਉਂਦਾ ਫਿਰਦਾ ਤੂੰ।
ਸ਼ਰਮ ਤਾਂ ਨਹੀਂ ਆਉਂਦੀ?
ਬਈ ਆਪਦੀ ਮਿਹਨਤ ਨਾਲ ਕਰਕੇ ਫਿਰ ਬਣਾਉਣੇ, ਫਿੱਕੀ ਮਿਹਨਤ ਨਹੀਂ ਕਰਦੇ।
ਹਾਂ, ਮਿਹਨਤ ਤੇਰੀ ਜਾਣਦਾ ਮੈਂ ਮਿਹਨਤ ਨੂੰ।
ਕਾਹਦੀ ਮਿਹਨਤ ਆ ਤੇਰੀ?
ਭੈਣ ਚ ਉਹੀ ਬੇਬੇ ਨੂੰ ਦਿੱਤਾ ਹੁੰਦਾ ਤੇ ਕੋਈ ਕੰਮ ਆਉਂਦਾ, ਬੇਬੇ ਬੱਠਲ ਚੱਕਦੀ ਫਿਰਦੀ ਗੋਹੇ ਦੇ ਤੇ ਭੈਣ ਚ ਆਹ 11,000 ਦਾ ਟੈਟੂ ਬਣਵਾਉਂਦਾ ਫਿਰਦਾ।
ਬੇਬੇ ਕੋਲ ਬਹੁਤ ਇੱਧਰ ਉਹ ਆ ਮੁੰਡਿਆਰ ਜੀ ਤਿਆਰ ਹੋ ਰਹੇ ਆ। ਜਸਨ ਕਰੀ।
ਆਏ ਹਾਏ, ਜਵਾਨੀ ਕੱਦੂ ਚੀਰਦੀ ਹੋਈ। ਹਾਂ, ਉਹ ਉਧਰ ਪਿੱਛੇ ਪ੍ਰਧਾਨ ਸਾਹਿਬ ਜੀ ਬੈਠੇ ਨੇਗੇ ਆਸਣ ਲਾਈ।
ਉਹ ਆਟਾ ਗੁੰਨੂਗਾ, ਆਟਾ ਗੁੰਨੂਗਾ, ਆਟਾ।
ਹੈਂ, ਹਾਂ, ਉਹਦੇ ਦਾ ਜਾਨ ਤੇ ਬਣ ਜਾਂਦੀ ਹਰਪਾਲ ਦੇ।
ਉਹ ਕਹਿੰਦਾ ਪਹਿਲਾਂ ਮੈਨੂੰ ਚਵਨਪ੍ਰਾਸ਼ ਖਵਾਓ। ਉਹ ਪਹਿਲਾਂ ਕਹਿੰਦਾ, ਉਹ ਕਹਿੰਦਾ ਪਹਿਲਾਂ ਮੈਨੂੰ ਚਵਨਪ੍ਰਾਸ਼ ਖਵਾਓ, ਕਹਿੰਦਾ ਆਟਾ ਨਹੀਂ ਗੁੰਨਿਆ, ਕਹਿੰਦਾ ਬਾਹਾਂ ਚੋਂ ਕਹਿੰਦਾ ਜਾਨ ਮੁੱਕ ਗਈ ਮੇਰੇ।
ਹਾਂ, ਤੜਕੇ ਖਾੜੇ ਜਿਹੇ ਨੂੰ ਲੈ ਕੇ ਜਾਣਾ ਭੁੱਲਰਾ, ਕੁਛ ਹੀ ਹੋ ਜੇ ਬਾਹਾਂ 'ਚ ਜਾਣ ਇਹਦੇ ਪਾ ਦੇਣੀ ਹੈ।
ਮੈਂ ਇਹਦੇ ਪਾਣੀ ਦੀ ਬਾਲਟੀ ਡੋਲ ਠੰਡੇ ਦੀ ਭਲਾ ਭੈਣ ਬੈੱਡ ਦੀਆਂ ਚਾਦਰਾਂ ਧੋਣੀਆਂ ਪੈਣ, ਸੁਕਾਉਣੀਆਂ ਪੈਣ।
ਯਾਰ ਖਿੱਚ ਕੇ ਜੇ ਕੰਮ ਕਰੋ ਯਾਰ, ਕੱਦੂ ਥੋੜਾ ਜਿਹਾ ਬਰੀਕ ਕੱਟੋ, ਠੀਕ ਹੈ ਨਾ ਬਾਈ ਬਣ ਕੇ।
ਬਾਲਾ ਨਹੀਂ ਹੋਈ ਜਾਂਦਾ ਇਹ। ਚੂੜੇ ਵਾਲੀ ਬੈਠੀ ਅੱਗੇ।
ਧਿਆਨ ਰੱਖੀ ਨਾ ਹਰਪਾਲ, ਠੀਕ ਹੈ ਨਾ? ਕੰਮ ਚੰਗੀ ਤਰ੍ਹਾਂ ਕਰਨ ਇਹ। ਉਹ ਭੁੱਲਰਾ, ਮਿਰਚਾਂ ਕੱਟਣੀਆਂ ਜਿਹੜੀ ਕੱਟ ਲਾ। ਹਰਪਾਲ ਤੂੰ ਵੀ ਗੱਲ ਸੁਣ ਲਾ ਤੇ ਮੁੜ ਕੇ ਨਾ ਆਖਿਓ ਵੀ ਘਿਓ ਕਿੱਧਰ ਫਿਰਦਾਗਾ।
ਕਿਉਂ ਮਤਲਬ?
ਜ਼ੁਕਾਮ ਮੈਨੂੰ ਲੱਗਿਆ ਹੋਇਆਗਾ, ਇੱਕ ਇਹ ਮੇਰੇ ਨੱਕ ਨੂੰ ਚੜੀ ਜਾਂਦੀਆਂ ਗਾ ਤੇ ਕੱਦੂ 'ਚ ਕਿਤੇ ਪਹਿਲਾਂ ਹੀ ਨਾ ਘਿਓ ਪੈ ਜੇ।
ਉਹ ਫੜ ਲੈ ਭਰਾਵਾ ਤੂੰ।
ਉਹ ਨਾ ਭਰਾ, ਹੋਰ ਦੇ ਦੇ, ਛੱਡ ਦੇ, ਛੱਡ ਦੇ ਵੱਡੇ ਬਾਈ,
ਸਾਤ ਕਦੋਂ ਸੁਰ ਸੁਰ ਦਾ ਕਰੀ ਜਾਂਦਾ ਇਹ।
ਛੱਡ ਦੇ ਬਾਈ, ਬੇਨਤੀ ਆ, ਤੂੰ ਆਪਦਾ ਹੱਥ ਧੋਇਆ ਚੱਲ।
ਵਧੀਆ ਟਾਈਮ ਨਾਲ ਫੜ ਲੈ,
ਹਾਂ, ਸਿੱਧਾ ਹਿਸਾਬ ਹੈ, ਕੋਈ ਗੱਲ ਨਹੀਂ ਸਾਨੂੰ ਪੰਜ।
ਦੇਸੀ ਘਿਓ ਪਹਿਲਾਂ ਹੀ ਪੈ ਜਾਂਦਾ ਨੇ।
ਚੱਲ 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 ਚੱਲ, ਲਾ ਡੰਡ।
ਚੱਕ ਕੇ ਭੈਣ ਦੀ ਲੱਕੜੋਂ ਉੱਧਰ ਛੱਡ ਦੂੰ ਸਾਰਾ ਕੁਝ, ਬਣਾਉਣੀ ਆ ਬਣਾ ਲਓ ਤੁਸੀਂ।
ਉਸਤਾਦ ਜੀ ਗੁੱਸੇ ਹੋ ਗਏ। ਉਸਤਾਦ ਜੀ ਬਣਾਉਣੇ ਆ।
ਕੋਈ ਸਾਲਾ ਡੰਡ ਲਾਈ ਫਿਰਦਾ, ਕੋਈ ਫੋਨ ਚੱਕ ਕੇ ਤੁਰਿਆ ਫਿਰਦਾ, ਆਹ ਦੇਖ ਲੈ ਤੜਕਾ ਲਾਈ ਜਾਂਦਾ। ਉਹ ਲੰਘ ਜਾ ਪਰੇ ਯਾਰ, ਆਟਾ ਮੰਗ ਕੇ ਲਿਆ ਹੋਇਆ ਪਲੇਥਣ ਵਾਸਤੇ।
ਅੱਜ ਬਾਈ ਆਟਾ ਮੁੱਕ ਗਿਆ ਸਾਡੇ ਕੋਲ, ਜਿਹੜਾ ਸੀਗਾ ਸਾਰਾ ਗੁੰਨ ਲਿਆ, ਪੜੇਤਨ ਵਾਸਤੇ ਵੀ ਆਟਾ ਨਹੀਂ ਬਚਿਆ।
ਲੈ ਕਰ ਬਿੱਟੂ, ਇਹਨਾਂ ਨਾਲ ਹੀ ਥੱਲੇ ਜਿਹੜੇ ਰਹਿੰਦੇ ਮੰਗੇ ਉਹਨੇ ਪਰ ਹੋਰ ਕੀ ਫਿਰ।
ਚੱਲ ਬੱਲਿਆ, ਚੱਲ ਅੱਗੇ ਚੱਲ, ਮੰਗ ਕੇ ਲੈ ਕੇ ਚੱਲ।
ਲੱਗੇ ਲੱਗੇ।
ਉਹਦਾ ਚੱਕ ਲਾ ਬਾਟੀ।
ਲੋੜ ਹੀ ਨਹੀਂ, ਬਾਟੀ ਬੰਨ ਨਹੀਂ ਲਿਆਵਾਂਗੇ।
ਦਾਲ ਸਬਜ਼ੀ ਬਾਈ ਵਧੀਆ ਬਣ ਗਈ ਸੀ, ਆਟਾ ਗੁੱਝ ਗਿਆ ਸੀਗਾ, ਬਸ ਰੋਟੀਆਂ ਪਕਾਉਣ ਦਾ ਟਾਈਮ ਆ ਗਿਆ ਸੀ। ਐਨ ਮੌਕੇ ਤੇ ਯਾਦ ਆਇਆ ਵੀ ਪੜੇਥਨ ਹੈ ਨਹੀਂਗਾ। ਤੇ ਅੱਧੀ ਰਾਤ ਨੂੰ ਹੁਣ ਮੈਂ ਤੇ ਹਰਪਾਲ ਆਂਟੀ ਜੀ ਦੇ ਇੱਥੇ ਦੁਕਾਨ ਤੇ ਦਰਾਂ ਤੇ ਆਏ ਆਂਗੇ, ਦੇਖਦੇ ਆਂਗੇ ਮਿਲਦਾ ਆਟਾ ਕਿ ਨਹੀਂ। ਹੱਥ ਦਿਖਾਈ ਮਾੜੇ ਜੇ, ਆਟੇ ਵਾਲੇ ਹੱਥ ਹਰਪਾਲ ਉਵੇਂ ਲਈ ਫਿਰਦਾ। 11:15 ਹੋ ਗਏ ਬਾਈ ਤੇ ਪੜੇਥਨ ਹੈ ਨਹੀਂ ਸੀਗਾ, ਰੋਟੀਆਂ ਬਣਦੀਆਂ ਨਹੀਂ ਸੀ ਤੇ ਉਹ ਉਥੋਂ ਢਾਬੇ ਵਾਲੇ ਵਿਚਾਰਿਆਂ ਤੋਂ ਲੈ ਕੇ ਆਏ ਆ ਥੋੜਾ ਜਿਹਾ ਆਟਾ। ਦਿਨੇ ਸਾਡਾ ਵੀ ਨਹੀਂ ਦਿਮਾਗ ਖੁੱਲਦਾਗਾ ਵੀ ਆਟਾ ਮੁੱਕਣ ਵਾਲਾਗਾ। ਲਓ ਬਾਈ, ਸ਼ੁਕਰ ਹੈ, ਸ਼ੁਕਰ ਹੈ, ਰੋਟੀਆਂ ਬਣ ਗਈਆਂ, ਸ਼ੁਕਰ ਹੈ। ਆਟਾ ਹੀ ਥੁੜ ਗਿਆ ਸੀਗਾ ਅੱਜ ਤਾਂ, ਮਸਾਂ ਹੀ ਡੰਗ ਡੁੰਗ ਲਾਇਆ ਹੈਗਾ, ਮਸਾਂ ਰੋਟੀਆਂ ਬਣ ਗਈਆਂ, ਅੱਧੀ ਰਾਤ ਹੋ ਗਈ।